ਪਿੰਡ ਲੱਖੋਵਾਲ ਦੇ ਰਾਣਾ ਮਸੀਹ ਉਰਫ ਧੋਨੀ ਪੁੱਤਰ ਵਾਰਸ ਮਸੀਹ ਦੀ ਤੀਹ ਪੰਜ ਚੌਵੀ ਨੂੰ ਘਰੋਂ ਗਏ ਦੀ ਇਕੱਤੀ ਮਈ ਸਵੇਰ ਨੂੰ ਲਾਸ਼ ਕਾਲਾ ਨੰਗਲ ਦੇ ਕੱਚੇ ਰਸਤੇ ਤੇ ਗਲੀ ਸੜੀ ਹਾਲਤ ਵਿੱਚ ਮਿਲੀ। ਲਾਸ਼ ਸੰਬੰਧੀ ਥਾਣਾ ਸਦਰ ਪੁਲਿਸ ਗੁਰਦਾਸਪੁਰ ਵਿਖੇ ਅਣਪਛਾਤੇ ਵਿਅਕਤੀਆਂ ਵਿਰੁੱਧ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਪੁਲਿਸ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ, ਜਿਸ ਕਰਕੇ ਪਰਿਵਾਰ ਪਰਿਵਾਰ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਕਤਲ ਦੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਅਤੇ ਜਾਂਚ ਨੂੰ ਸਹੀ ਨਤੀਜੇ ਤੱਕ ਪਹੁੰਚਾਉਣ ਲਈ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਦੀ ਅਗਵਾਈ ਹੇਠ ਇੱਕ ਵਫਦ ਨੇ ਐਸਐਸਪੀ ਸਾਹਿਬ ਨੂੰ ਮਿਲ ਕੇ ਭੇਦ ਭਰੇ ਹਾਲਾਤ ਵਿੱਚ ਰਾਣਾ ਮਸੀਹ ਦੇ ਹੋਏ ਕਤਲ ਨੂੰ ਸੁਲਝਾਉਣ ਲਈ ਐਸਪੀ ਅਧਿਕਾਰੀਆਂ ਦੀ ਅਗਵਾਈ ਵਿੱਚ ਸਿੱਟ ਦਾ ਗਠਨ ਕਰਕੇ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਐਸਐਸਪੀ ਸਾਹਿਬ ਨੇ ਵਫਦ ਦੀ ਮੰਗ ਨੂੰ ਸਵੀਕਾਰ ਕਰਦੇ ਹੋਏ ਸਿੱਟ ਬਣਾ ਦਿੱਤੀ ਹੈ ਅਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿਵਾਇਆ ਅਤੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਦਾ ਭਰੋਸਾ ਦਿੱਤਾ। ਇਸ ਮੌਕੇ ਬੱਬਾ ਗਿੱਲ ਯੂਥ ਪ੍ਰਧਾਨ ਪੰਜਾਬ, ਕੁਲਦੀਪ ਮਸੀਹ ਤੁੰਗ ਜ਼ਿਲ੍ਹਾ ਪ੍ਰਧਾਨ, ਵਿਕਰਮ ਮਸੀਹ ਪ੍ਰਧਾਨ, ਰਾਜਨ ਰੰਧਾਵਾ, ਵਾਰਸ ਮਸੀਹ ਲੱਖੋਵਾਲ, ਮੈਂਬਰ ਆਕਾਸ਼ ਦੀਨਾਨਗਰ, ਪ੍ਰੇਮ ਮਸਾਹਾ ਮਹਾਸਾ ਪ੍ਰੇਮ ਮਹਾਸਾ, ਰੋਹਿਤ ਲਾਡੀ ਵਕੀਲ, ਬੁਨੇਸ਼ ਮਹਾਜਨ ਆਦਿ ਹਾਜ਼ਰ ਹੋਏ। ਪੱਤਰਕਾਰ ਜਸਵਿੰਦਰ ਜੱਸੀ ਰਾਹੋਂ ਵੱਲੋਂ ਲਿਆਂਦੀ ਗਈ ਤਿਆਰ ਕੀਤੀ ਹੋਈ ਇਹ ਰਿਪੋਰਟ।
ਆ ਡਿਊਰਿੰਗ ਇਲੈਕਸ਼ਨ ਪਿੰਡ ਲੱਖੋਵਾਲ ਦੇ ਵਿੱਚ ਰਾਣਾ ਮਸੀਹ ਉਰਫ ਧੋਨੀ ਜਿਹੜਾ ਉਹ ਮਿਸਿੰਗ ਹੋ ਗਿਆ ਸੀ ਤੀਹ ਮਈ ਨੂੰ, ਤੇ ਇਕੱਤੀ ਨੂੰ ਸਵੇਰੇ ਉਹਦੀ ਜਿਹੜੀ ਆ ਸਸਪੈਕਟਡ ਜਿਹੜੀ ਆ ਡੈੱਡ ਬੋਡੀ ਮਿਲੀ ਸੀ। ਪਰਿਵਾਰ ਦਾ ਇਹ ਆਰੋਪ ਆ ਕਿ ਮੁੰਡਾ ਸਾਡਾ ਤੀਹ ਨੂੰ ਅਸੀਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਸੀਗਾ ਤੇ ਉਹ ਦਾੜ੍ਹੀ ਬਣਾਉਣ ਦੇ ਲਈ ਘਰੋਂ ਨਿਕਲਿਆ, ਪਰ ਜਦੋਂ ਬਾਰਾਂ ਵਜੇ ਫੋਨ ਕੀਤਾ ਤੇ ਉਹਦਾ ਸਵਿਚ ਆਫ ਆ ਰਿਹਾ ਸੀਗਾ। ਸੋ ਪਰਿਵਾਰ ਦਾ ਇਹ ਆਰੋਪ ਆ ਕਿ ਅਸੀਂ ਪੂਰਾ ਦਿਨ ਉਹਨੂੰ ਲੱਭਦੇ ਰਹੇ, ਰਾਤ ਵੀ ਲੱਭਦੇ ਰਹੇ, ਪਰ ਮਿਲਿਆ ਨਹੀਂ। ਪਰ ਸਵੇਰ ਨੂੰ ਕਿਸੇ ਵਿਅਕਤੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਕਾਲਾ ਨੰਗਲ ਪਿੰਡ ਦੇ ਜਿਹੜਾ ਰਸਤਾ ਆ ਕੱਚਾ, ਉੱਥੇ ਡੈੱਡ ਬੋਡੀ ਪਈ ਆ, ਵੀ ਹੋ ਸਕਦਾ ਤੁਹਾਡੇ ਬੇਟੇ ਦੀ ਨਾ ਹੋਵੇ, ਉਹਨੂੰ ਆਇਡੈਂਟੀਫਾਈ ਕਰੋ। ਜਦੋਂ ਪਰਿਵਾਰ ਨੇ ਉਹਨੂੰ ਆਇਡੈਂਟੀਫਾਈ ਕੀਤਾ ਤੇ ਉਹ ਬੋਡੀ ਜਿਹੜੀ ਰਾਣਾ ਮਸੀਹ ਉਰਫ ਧੋਨੀ ਦੀ ਸੀ।
ਸੋ ਪਰਿਵਾਰ ਦਾ ਜਿਹੜਾ ਜਿਹੜਾ ਡਾਊਟ ਹੈਗਾ ਆ ਕਿ ਸਾਡੇ ਮੁੰਡੇ ਨੂੰ ਜਿਹੜਾ ਦੋਸ਼ੀਆਂ ਨੇ ਸੱਦ ਕੇ ਤੇ ਉਹਦਾ ਸਵਿਚ ਆਫ ਕਰਕੇ ਬਾਅਦ ਵਿੱਚ ਉਹਦਾ ਜਿਹੜਾ ਮਰਡਰ ਕਰ ਦਿੱਤਾ, ਤਾਂ ਸਵੇਰ ਨੂੰ ਉਹ ਰਸਤੇ ਤੇ ਸਿੱਟ ਗਏ। ਸੋ ਸਦਰ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਚੌਂਹਠ ਬਟਾ ਚੌਵੀ ਸਦਰ ਥਾਣੇ ਦੇ ਵਿੱਚ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ ਦਰਜ ਆ। ਪਰ ਵੈਰੀ ਅਨਫੋਰਚੂਨੇਟ, ਬੜੇ ਦੁੱਖ ਦੀ ਗੱਲ ਆ ਕਿ ਹਾਲੇ ਤੱਕ ਕੋਈ ਵੀ ਆਰੋਪੀ ਗ੍ਰਿਫਤਾਰ ਨਹੀਂ ਹੋਇਆ। ਸੋ ਪਰਿਵਾਰ ਦੀ ਮੰਗ ਦੇ ਅਨੁਸਾਰ ਕਿ ਸਾਨੂੰ ਇਨਸਾਫ ਚਾਹੀਦਾ ਔਰ ਕ੍ਰਿਸਚਨ ਨੈਸ਼ਨਲ ਫਰੰਟ ਦੀ ਹਮੇਸ਼ਾ ਜਿਹੜੀ ਆ ਇਹ ਕੋਸ਼ਿਸ਼ ਰਹੀ ਆ ਵੀ ਜਿੱਥੇ ਕਿਤੇ ਵੀ ਇਨਜਸਟਿਸ ਹੁੰਦੀ ਆ, ਜਿੱਥੇ ਕਦੇ ਵੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਧੱਕਾ ਹੁੰਦਾ ਜਾਂ ਗਰੀਬਾਂ ਨਾਲ ਧੱਕਾ ਹੁੰਦਾ, ਅਸੀਂ ਫਰੰਟ ਤੇ ਆ ਕੇ ਐਜੀਟੇਸ਼ਨ ਕਰਕੇ, ਸੰਘਰਸ਼ ਕਰਕੇ ਪਰਿਵਾਰ ਨੂੰ ਇਨਸਾਫ ਲੈ ਕੇ ਦਿੰਨੇ ਆ। ਔਰ lot of cases you know ਕਿ ਇੱਥੇ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਸੀਗੇ ਜਿਹੜੇ ਕਿ ਕਤਲ ਦੇ ਸੀ, ਉਹਨਾਂ ਨੂੰ ਅਸੀਂ ਪਰਿਵਾਰਾਂ ਨੂੰ ਇਨਸਾਫ ਲੈ ਕੇ ਦਿੱਤਾ। ਇਸ ਪਰਿਵਾਰ ਦੀ ਵੀ ਸਾਡੇ ਤੋਂ ਉਮੀਦ ਆ ਕਿ ਵੀ ਸਾਨੂੰ ਸੀਐਨਐਫ ਜਿਹੜਾ ਇਨਸਾਫ ਲੈ ਕੇ ਦੇਗਾ। ਔਰ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਜਿਹੜਾ ਇੱਕ ਮੈਮੋਰੈਂਡਮ ਦੇ ਰਹੇ, ਜਿਹਦੇ ਵਿੱਚ ਸਾਡੀ ਬੜੀ ਕਲੀਅਰ ਡਿਮਾਂਡ ਆ ਕਿ ਇੱਕ ਬੜਾ ਸੈਂਸਿਟਿਵ ਕੇਸ ਹੈਗਾ, ਇੱਕ ਨੌਜਵਾਨ ਦਾ ਕਤਲ ਹੋਇਆ, ਬੜਾ ਹੋਣਹਾਰ ਮੁੰਡਾ ਸੀ ਘਰ 'ਚ, ਸਿਹਤ ਉਹਦੀ ਬੜੀ ਵੈਲ ਐਂਡ ਮਤਲਬ ਵੈਲ ਉਹਦੀ ਮੇਨਟੇਨ ਉਹਨੇ ਆਪਣੇ ਆਪ ਨੂੰ ਕੀਤਾ ਸੀ ਔਰ ਬਾਹਰ ਜਾਣਾ ਸੀ ਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਤੇ ਪਰਿਵਾਰ ਦੀ ਇਹ ਮੰਗ ਹੈ ਕਿ ਕੇਸ ਜਿਹੜਾ ਆ ਸੋਲਵ ਹੋਵੇ। ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ, ਉਹ 'ਚ ਡਿਮਾਂਡ ਆ ਕਿ ਐਸਆਈਟੀ ਦਾ ਗਠਨ ਗਠਨ ਕੀਤਾ ਜਾਵੇ ਕਿ ਜਿਹੜੀ ਕਿਸੇ ਉੱਚ ਅਧਿਕਾਰੀ ਐਸਪੀ ਦੀ ਅਗਵਾਈ ਦੇ ਵਿੱਚ ਬਣੇ, ਤਾਂ ਕਿ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਹੋਣ ਔਰ ਉਹ ਫਾਸਟ ਟਰੈਕ ਤੇ ਕੇਸ ਚੱਲੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। Thank you.
ਅੱਜ ਜਿਹੜਾ ਲੱਖੋਵਾਲ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਦਾ ਸੀ ਤੀਹ ਤਰੀਕ ਦਾ, ਉਹਦੇ ਸਬੰਧ ਦੇ ਵਿੱਚ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਸਾਹਿਬ ਜੀ ਆਏ ਤੇ ਔਰ ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਟੀਆਈ ਦੀ ਟੀਮ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਐਸਪੀ ਸਾਹਿਬ ਦੀ ਡਿਊਟੀ ਲਗਾਈ ਗਈ ਔਰ ਨਾਲ ਐਸਐਚਓ ਸਾਹਿਬਾਂ ਦੀ ਡਿਊਟੀ ਲਗਾਈ ਗਈ ਆ। ਔਰ ਇਨਕੁਆਰੀ ਵਾਸਤੇ ਸਾਡੇ ਲਾਰੈਂਸ ਚੌਧਰੀ ਸਾਹਿਬ ਨੇ ਆਖਿਆ ਵੀ ਕੇਸ ਨੂੰ ਫਾਸਟ ਟਰੈਕ ਦੇ ਲਿਆ ਕੇ ਅਗਲਿਆਂ ਨੂੰ, ਜਿਨ੍ਹਾਂ ਦਾ ਪੁੱਤਰ ਦੀ ਡੈਥ ਹੋਈ ਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਏ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।